ਕੈਪਟਨ ਹਰਮੰਦਰ ਸਿੰਘ ਦੀ ਜਿੱਤ ਤੇ ਵਾਰਡ ਨੰਬਰ ਤਿੰਨ ਦੇ ਵਾਸੀਆਂ ਨੇ ਮੋਹਰ ਲਗਾ ਦਿੱਤੀ ਹੈ। ਸੁਲਤਾਨਪੁਰ ਲੋਧੀ ਦੇ ਮੁਹੱਲਾ ਦੀਵਾਨਾ 'ਚ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਰਾਜੀਵ ਧੀਰ ਵੱਲੋਂ ਕੈਪਟਨ ਹਰਮੰਦਰ ਸਿੰਘ ਦੇ ਹੱਕ ਵਿੱਚ ਠਾਠਾਂ ਮਾਰਦਾ ਇਕੱਠ ਕੀਤਾ ਗਿਆ ਸੀ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਕੈਪਟਨ ਹਰਮੰਦਰ ਸਿੰਘ ਪਹੁੰਚੇ ਸਨ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਰਾਜੀਵ ਧੀਰ ਵੱਲੋਂ ਕੈਪਟਨ ਨੂੰ ਸਿੱਕਿਆਂ ਨਾਲ ਤੋਲਿਆ ਗਿਆ ਸੀ ਤੇ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਉਹਨਾਂ ਨੂੰ ਵਾਰਡ ਨੰਬਰ ਤਿੰਨ ਤੋਂ ਇਤਿਹਾਸਕ ਜਿੱਤ ਹਾਸਲ ਕਰਵਾਈ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਵਾਰਡ ਨੰਬਰ ਤਿੰਨ ਮੇਰਾ ਪਰਿਵਾਰ ਹੈ ਤੇ ਮੈਂ ਵਾਰਡ ਵਿੱਚੋਂ ਰਿਕਾਰਡ ਤੋੜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਕੈਪਟਨ ਹਰਮੰਦਰ ਸਿੰਘ ਨੂੰ ਜਿਤਾਵਾਂਗੇ ਤੇ ਇਸ ਵਾਰ ਕੈਪਟਨ ਹਰਮੰਦਰ ਸਿੰਘ ਨੂੰ ਹਲਕੇ ਵਿੱਚੋਂ ਵੱਡੀ ਲੀਡ ਨਾਲ ਜਿਤਾਇਆ ਜਾਵੇਗਾ।
ਮੈਂ ਸਭ ਤੋਂ ਪਹਿਲਾਂ ਤੇ ਪਾਰਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਕ ਨੇਕ ਦਿਲ ਤੇ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਬਹੁਤ ਵਧੀਆ ਇਨਸਾਨ ਜਿਨ੍ਹਾਂ ਨੇ ਸਾਨੂੰ ਲੀਡਰ ਦਿੱਤੇ ਆ, ਕੈਪਟਨ ਹਰਮਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ। ਜੇ ਅੱਜ ਦੇ ਇਕੱਠ ਦੀ ਗੱਲ ਕਰਦੇ ਆ ਤੇ ਮੈਂ ਆਪਣੇ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਆਪਣੇ ਵਾਰਡ ਦਾ ਦੇਣਾ ਨਹੀਂ ਦੇ ਸਕਦਾ। ਪਿੱਛੇ ਜੇ ਵੀ ਰੋਲਾ ਪਿਆ ਸੀ ਵੀ ਰਜੀਵ ਧੀਰ ਪਤਾ ਨਹੀਂ ਪਾਰਟੀ ਛੱਡ ਕੇ ਚੱਲਾ ਵਾ, ਮੈਂ ਉਦੋਂ ਵੀ ਕਿਹਾ ਸੀ ਵੀ ਰਜੀਵ ਧੀਰ ਕੈਪਟਨ ਹਰਮਿੰਦਰ ਸਿੰਘ ਦੇ ਨਾਲ ਚਟਾਨ ਵਾਂਗੂ ਖੜਾ ਤੇ ਚਟਾਨ ਵਾਂਗੂ ਖੜਾ ਰਹੂਗਾ। ਵਾਰਡ ਚੋਂ ਨਹੀਂ, ਸ਼ਹਿਰ ਦੇ ਵਿੱਚੋਂ ਕੈਪਟਨ ਸਾਹਿਬ ਨੂੰ ਸ਼ਾਨ ਨਾਲ ਜਿਤਾਵਾਂਗੇ।
ਕਰ ਰਹੇ ਅੱਜ ਤੁਸੀਂ ਵਾਰਡ ਨੰਬਰ ਜੀਵ ਦੇ ਤਿੰਨ ਨੰਬਰ ਵਾਰਡ,
ਮੈਂ ਗਦਗਦਾ, ਮੈਨੂੰ ਤਾਂ ਲੱਗਦਾ ਕਿ ਇਸ ਵੇਲੇ ਜੋ ਜਿਸ ਮੈਂ ਨਸ਼ੇ ਵਿੱਚ ਆ ਨਾ, ਆਹ ਜਿਹੜਾ ਨਸ਼ਾ ਮੈਨੂੰ ਮਿਲ ਗਿਆ ਆ, ਇੰਨੀ ਵਿਸ਼ਾਲ ਇਕੱਠ ਇਹ ਸੁਲਤਾਨਪੁਰ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ, ਜੋ ਅੱਜ ਵਾਰਡ ਨੰਬਰ ਤਿੰਨ ਦੇ ਵਿੱਚ ਮੇਰਾ ਅਜੀਜ਼ ਰਜੀਵ ਧੀਰ, ਇਹ ਉਹਦੀ ਬਦੌਲਤ ਦੇਖੋ ਅੱਜ ਇਹ ਸੁਲਤਾਨਪੁਰ ਸ਼ਹਿਰ ਹੀ ਬਦਲ ਗਿਆ, ਸ਼ਹਿਰ ਹੀ ਬਦਲ ਗਿਆ। ਅੱਜ ਸ਼ਹਿਰ ਦਾ ਮਾਹੌਲ ਬਦਲ ਗਿਆ। ਜਿਹੜਾ ਸ਼ਹਿਰ ਕਦੀ ਆਪਣੇ ਆਪ ਨੂੰ ਡਰਾ ਡਰਾ ਮਹਿਸੂਸ ਕਰਦਾ ਸੀਗਾ, ਅੱਜ ਉਹ ਦੇਖੋ ਉਹਨਾਂ ਦੇ ਚਿਹਰੇ ਕਿੱਦਾਂ ਖਿੜੇ ਹੋਏ ਆ, ਖਿਲੇ ਹੋਏ ਆ। ਮੈਂ ਸਮਝਦਾ ਮੈਨੂੰ ਇਹ ਬਹੁਤ ਬਹੁਤ ਵਧੀਆ ਦਾਤੇ ਦੀ ਕਿਰਪਾ ਕਿ ਮੈਨੂੰ ਇਹੋ ਜਿਹਾ ਸ਼ਹਿਰ ਦਾ ਸੇਵਾ ਕਰਨ ਦਾ ਮੌਕਾ ਮਿਲਿਆ।
ਕਾਂਗਰਸ ਪਾਰਟੀ ਨੇ ਚੰਨੀ ਨੂੰ ਸੀਐਮ ਦਾ ਚਿਹਰਾ ਐਲਾਨ ਦਿੱਤਾ ਅੱਜ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਦੇਖੋ, ਇਹ ਬੇਸਿਕਲੀ ਤਾਂ ਉਹਨਾਂ ਦਾ ਪਾਰਟੀ ਦਾ ਹੈਗਾ ਮਤਲਬ ਵੀ ਕੀ ਉਹ ਚਾਹੁੰਦੇ, ਕਿਹਨੂੰ ਚਾਹੁੰਦੇ, but I think time will tell ਇਹ ਉਸ ਪਾਰਟੀ ਦਾ ਕੀ ਹਾਲਾਤ ਹੋ ਰਹੇ। ਪਰ ਜੋ ਹਾਲਾਤ ਲੱਗਦੇ ਆ ਕਿ ਉਹ ਆਪਸ ਵਿੱਚ ਹੀ ਹਾਲੇ ਲੜੀ ਭਿੜੀ ਜਾਂਦੇ ਆ, ਔਰ ਇਸ ਤੋਂ ਬਾਅਦ ਮੈਨੂੰ ਲੱਗਦਾ ਕਲੇਸ਼ ਹੋਰ ਵਧੇਗਾ ਉਹਨਾਂ ਦਾ।
ਕੈਪਟਨ ਸਾਹਿਬ, ਤੁਹਾਡੇ ਜੱਦੀ ਪਿੰਡ ਤੋਂ ਜਿੱਦਾਂ ਅੱਜ ਕੁਝ ਦਿਨ ਪਹਿਲਾਂ ਨਵਤੇਜ ਸਿੰਘ ਚੀਮਾ ਨੇ ਇਕੱਠ ਕੀਤਾ ਸੀ, ਫਿਰ ਉਸ ਤੋਂ ਬਾਅਦ ਤੁਸੀਂ ਕਿਹਾ ਸੀਗਾ ਕਿ ਮੈਨੂੰ ਸਮਰਥਨ ਮਿਲਿਆ, ਪਰ ਅੱਜ ਰਾਣਾ ਇੰਦਰ ਪ੍ਰਤਾਪ ਨੇ ਕਿਹਾ ਕਿ ਪੂਰੀ ਪੰਚਾਇਤ ਦਾ ਸਮਰਥਨ ਮੈਨੂੰ ਮਿਲਿਆ।
ਦੇਖੋ, ਮੈਂ ਆਪਣੇ ਪਿੰਡ ਨੂੰ, ਮੇਰਾ ਜਨਮ ਉੱਥੋਂ ਦਾ, ਮੈਂ ਆਪਣੇ ਪਿੰਡ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਕਿ ਉਹ ਉਹੀ ਬੰਦੇ ਸੀਗੇ ਕਾਂਗਰਸ ਦੇ ਜਿਹੜੇ ਚੀਮੇ ਨਾਲ ਸੀਗੇ, ਅੱਜ ਉਹ ਉਧਰ ਚਲੇ ਗਏ। ਸਾਡਾ ਤਾਂ ਉਹ ਪਿੰਡ ਕਾਡਰ ਸਾਰਾ ਹੀ ਹਰ ਪਿੰਡ ਦੇ ਵਿੱਚ ਥੋੜਾ ਬਹੁਤਾ ਹੁੰਦਾ, ਜਿਹੜਾ ਜਿਹੜਾ ਉਹ ਕਾਂਗਰਸ ਦੇ ਨਾਲ ਅਟੈਚ ਸੀਗੇ ਉਹ ਉਧਰ ਚਲੇ ਗਏ, ਥੋੜੇ ਉਧਰ ਚਲੇ ਗਏ, ਉਹਦੇ ਵਿੱਚੋਂ ਵੀ ਸਾਡੇ ਕੋਲ ਆ ਗਏ। ਮਤਲਬ ਸਾਡੇ ਕੋਲ ਜੋ ਸਾਡਾ ਪਿੰਡ ਸੀਗਾ ਉਹ ਤਾਂ ਹੈ ਹੀ ਆ, ਵੀ ਅਸੀਂ ਉਧਰੋਂ ਕਾਂਗਰਸ ਚੋਂ ਵੀ ਕਾਫੀ ਖਿੱਚ ਲਿਆ, ਜਿਹੜਾ ਥੋੜਾ ਬਹੁਤਾ ਸੀਗਾ ਉਹ ਕਦੀ ਉਧਰ ਕਦੀ ਉਧਰ ਜਾ ਰਿਹਾ।
ਮਤਲਬ ਤੁਸੀਂ ਇਹ ਮੰਨਦੇ ਹੋ ਕਿ ਜਿਹੜੇ ਗਏ ਆ ਉਹ ਸਿਰਫ ਕਾਂਗਰਸ ਦੇ ਸੀਗੇ, ਕਿ ਉਹ ਸਾਡੇ
ਨਹੀਂ ਹੈ ਕਾਂਗਰਸ ਦੇ ਵੀ, ਕਾਂਗਰਸ ਦੇ ਵੀ ਸਾਰੇ ਨਹੀਂ ਸੀ, ਉਹ ਵੀ ਪੰਜਾਹ ਪਰਸੈਂਟ ਹੈ ਕਿ ਢਾਈ ਤਿੰਨ ਸੌ ਤੋਂ ਵੋਟ ਆ ਸਾਡੇ ਪਿੰਡ ਦੀ, ਉਹਦੇ ਵਿੱਚੋਂ ਜੇ ਤੁਸੀਂ ਅੰਦਾਜ਼ਾ ਲਾ ਲਓ ਜੇ ਦੋ ਸੌ ਸਾਡੇ ਕੋਲ ਆ ਤਾਂ ਸੌ ਫਿਡਲ ਹੁੰਦਾ ਰਹਿੰਦਾ ਰਾਈਟ ਲੈਫਟ ਤੇ।
ਹੂੰ ਹੂੰ ਹੂੰ
It's not a big game. ਇਹ ਸਿਰਫ ਇੱਕ ਮੀਡੀਆ ਨੂੰ, ਮੈਂ ਇੱਦਾਂ ਦੇ ਪੋਲਿਟਿਕਸ ਵਿੱਚ ਜਾਂਦਾ ਨਹੀਂ, ਪੈਂਦਾ ਨਹੀਂਗਾ, ਜੋ ਸੱਚਾਈ ਆ ਤੁਹਾਨੂੰ ਦੱਸਤੀ ਮੈਂ।
ਹਲਕੇ ਦੀ ਗੱਲ ਕਰਦੇ ਹਾਂ, ਸਾਰੇ ਉਮੀਦਵਾਰ ਆਪਣੀ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਆ, ਤੁਸੀਂ ਕਿਵੇਂ ਮੰਨਦੇ ਹੋ ਇਸ ਚੀਜ਼ ਨੂੰ?
ਮੇਰਾ ਖਿਆਲ ਆ ਆ ਤੁਸੀਂ ਅੱਜ ਦੇਖ ਲਿਆ, ਅੱਜ ਇੱਕ ਵਾਰਡ ਦਾ ਇਹ ਮੀਟਿੰਗ ਕੀਤੀ ਸੀ, ਰੈਲੀ ਕੀਤੀ ਸੀ ਇਹਨਾਂ ਨੇ ਇੱਕ ਵਾਰਡ ਦੀ, ਔਰ ਮੇਰਾ ਖਿਆਲ ਆ ਬਾਕੀਆਂ ਸਾਰੇ ਸ਼ਹਿਰ ਦੀਆਂ ਮਿਲਾ ਲਓ ਉਹ is equal to this one ward.
ਹੂੰ ਹੂੰ ਹੂੰ
ਤੇ ਇਸ ਤੋਂ ਬੈਟਰ ਸਾਨੂੰ ਹੋਰ ਪਰਮਾਤਮਾ ਤੋਂ ਕੀ ਮੰਗ ਸਕਦੇ ਆ? ਉਹਨਾਂ ਨੇ ਬਹੁਤ ਅਪਾਰ ਕਿਰਪਾ ਕੀਤੀ ਆ ਕਿ ਇੰਨਾ ਵਿਸ਼ਾਲ ਇਕੱਠ, ਲੋਕਾਂ ਦਾ ਉਤਸ਼ਾਹ ਦੇਖ ਕੇ ਲੱਗਦਾ ਕਿ ਸੁਲਤਾਨਪੁਰ ਸ਼ਾਇਦ ਇੱਥੇ ਫਿਰ ਦੁਬਾਰਾ ਪੰਥ ਦਾ ਕਿਲ੍ਹਾ ਬਣੇਗਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਕੈਪਟਨ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਅੱਜ ਚੰਨੀ ਸਾਹਿਬ ਨੂੰ ਜਿਹੜਾ ਸੀਐਮ ਦਾ ਚਿਹਰਾ ਐਲਾਨਿਆ ਗਿਆ ਕਾਂਗਰਸ ਅ, ਸਰਕਾਰ ਵੱਲੋਂ, ਬਾਹਰੋਂ ਕਿਤੇ ਨਾ ਕਿਤੇ ਕਿਸੇ ਕਾਟੋ ਕਲੇਸ਼ ਦੇ ਅੰਦਰ ਜਿਹੜਾ ਸੀਐਮ ਦਾ ਚਿਹਰਾ ਐਲਾਨਿਆ ਗਿਆ ਹੈ, ਤੇ ਗਾਂਹ ਵੀ ਕਿਤੇ ਹੋ ਸਕਦਾ ਲੱਗਦਾ ਤੁਹਾਨੂੰ?
ਨਹੀਂ ਦੇਖੋ, ਕਾਟੋ ਕਲੇਸ਼ ਦਾ ਵਿੱਚ ਐਲਾਨਿਆ ਤੇ ਕਾਟੋ ਕਲੇਸ਼ 'ਚ ਗਿਆ, ਪਰ ਹਾਲੇ ਕਿਹੜਾ ਉਹ ਖਤਮ ਹੋ ਗਿਆ ਕਾਟੋ ਕਲੇਸ਼।
ਹੂੰ
ਇਹ ਮੇਰੇ ਹਿਸਾਬ ਨਾਲ ਤੇ ਵਧੇਗਾ, ਮੇਰੇ
ਹੂੰ
ਤੇ ਕੈਪਟਨ ਸਾਹਿਬ ਕੈਪਟਨ ਸਾਹਿਬ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਲਾਉਣ ਦੇ ਨਾਲ ਜਿਹੜੀ ਐਸਸੀ ਭਾਈਚਾਰੇ ਦੀ ਵੋਟ ਆ, ਉਹਦਾ ਫਰਕ ਪਏਗਾ ਅਕਾਲੀ ਦਲ ਨੂੰ?
ਹਿਸਾਬ ਨਾਲ ਵਧੇਗਾ। ਦੇਖੋ, ਉਹਦਾ ਫਰਕ ਅਕਾਲੀ ਦਲ ਨੂੰ ਮਤਲਬ ਤੁਸੀਂ ਸੋਚਦੇ ਹੋ ਕਿ ਨਹੀਂ ਨਹੀਂ ਸਾਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਸਾਡਾ ਜਿਹੜਾ ਕਾਡਰ ਆ ਉਹ ਤਾਂ ਸਾਡੇ ਨਾਲ ਜੁੜਿਆ ਹੀ ਹੋਇਆ, ਉਹ ਸਾਡੇ ਨਾਲ ਜੁੜਿਆ ਹੋਇਆ ਜਿਹੜਾ ਨਾ ਕੀ ਆ ਉਹਦੇ ਵਿੱਚ ਜਿਹੜਾ ਐਸਸੀ ਭਾਈਚਾਰਾ ਹੈਗਾ ਉਹ ਆਲਰੇਡੀ ਸਾਡੇ ਨਾਲ ਹੈਗਾ, ਉਹ ਕਿੱਥੇ ਨਹੀਂ ਜਾਣਾ, ਉਹ ਨਹੀਂ ਹਿੱਲਿਆ। ਇਹ ਤੇ ਜਿਹੜਾ ਬਾਕੀ ਸੀਗਾ ਉਹ ਥੋੜਾ ਬਹੁਤਾ ਫਰਕ ਪੈ ਸਕਦਾ ਕਿਸੇ ਪਾਰਟੀ ਦਾ, ਬਸ ਸਾਡਾ
ਨਵਜੋਤ ਸਿੱਧੂ ਤੇ ਵਿਕਰਮ ਮਜੀਠੀਆ ਦੀ ਫਾਈਟ ਨੂੰ ਇਸ ਵਾਰੀ ਕਿਵੇਂ ਵੇਖਦੇ ਹੋ?
ਇਹ ਮੇਰਾ ਖਿਆਲ this is not a fight. Bikram Majithia is a big fighter, he knows how to win, ਔਰ ਉਹ ਜਿੱਤਣਗੇ, ਦੋਵੇਂ ਸੀਟਾਂ ਜਿੱਤਣਗੇ।
ਹੂੰ।
ਇਸ ਮੌਕੇ ਕੈਪਟਨ ਹਰਮਿੰਦਰ ਸਿੰਘ ਨੇ ਵੀ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ ਸੀ ਤੇ ਨਾਲ ਹੀ ਕਿਹਾ ਸੀ ਕਿ ਰਾਜੀਵ ਧੀਰ ਨੇ ਮੇਰਾ ਮਨ ਜਿੱਤ ਲਿਆ। ਪਰ ਇੱਥੇ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਨਵਤੇਜ ਚੀਮਾ ਦਾਅਵਾ ਕਰਕੇ ਗਏ ਸਨ ਕਿ ਪੂਰੇ ਪਿੰਡ ਨੇ ਉਹਨਾਂ ਨੂੰ ਸਮਰਥਨ ਦਿੱਤਾ ਹੈ ਤੇ ਉਹ ਇੱਥੋਂ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਨਗੇ। ਸੁਲਤਾਨਪੁਰ ਲੋਧੀ ਤੋਂ ਸਿਮਰਨਜੀਤ ਅਤੇ ਚੰਦਨ ਮੜੀਆ ਦੀ ਰਿਪੋਰਟ, MINI POCKET.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।